ਮਿੰਟੂ ਜੀ, ਟਰੰਪ ਸਾਹਿਬ ਜਿਹੜੇ ਆ ਨਾ, ਉਹ ਟੈਰਿਫ ਵਾਲੀ ਗੱਲ ਤੇ ਛੱਡ ਹੀ ਨਹੀਂ ਰਹੇ। ਲਗਾਤਾਰ ਲਗਾਤਾਰ ਜਦੋਂ ਕੋਈ ਉਹਨਾਂ ਤੱਕ ਗੱਲ ਜਾਂਦੀ ਤੇ ਮੈਨੂੰ ਤਾਂ ਉਹ ਡਰਾਵਾ ਜਿਹਾ ਭੇਜ ਦਿੰਦੇ ਵੀ ਟੈਰਿਫ ਆਇਆ ਲਓ। ਹੁਣ 1 ਅਗਸਤ ਤੋਂ ਕਹਿੰਦੇ ਵੀ 25% ਹੋਰ। ਇਹ ਹੋਰ ਕਿੰਨੇ ਵਾਰੀ ਹੋਰ?
ਇੱਕ ਵਾਰੀ ਹੋਰ।
ਹਾਂ।
ਗਾਣੇ 'ਚ ਨਹੀਂ ਉਹ ਕਹਿੰਦਾ ਇੱਕ ਵਾਰੀ ਹੋਰ?
ਹਾਂਜੀ, ਮੈਂ ਉਹੀ ਪੁੱਛ ਰਿਹਾ ਵੀ ਕਿੰਨੇ ਵਾਰੀ ਹੋਰ, ਇਹ ਤੇ ਵਾਰੀ ਵਾਰੀ ਇਹੋ ਚੱਲ ਰਿਹਾ।
ਨਹੀਂ, ਹੁਣ ਤੇ ਆ ਹੀ ਗਿਆ, ਹੁਣ ਕੀ ਆ?
ਹੂੰ।
ਸ਼ੇਰ ਆਇਆ, ਸ਼ੇਰ ਆਇਆ, ਸ਼ੇਰ ਆਇਆ, ਅਖੀਰ 'ਚ ਭਾਵੇਂ ਕਰਕੇ ਦੇਰ ਆਇਆ, ਪਰ ਜਦੋਂ ਆਇਆ ਕਰਕੇ ਢੇਰ ਆਇਆ।
ਹੂੰ। ਜੀ।
ਤਾਂ ਗੱਲ ਸਰ ਇਹੋ ਆ ਕਿ ਡੋਨਲਡ ਟਰੰਪ ਨੂੰ ਇੱਕ ਵਾਰੀ ਪ੍ਰਧਾਨ ਮੰਤਰੀ ਨੇ ਕਹਿ ਦਿੱਤਾ ਸੀ ਡੋਨਾਲਡ ਟਰੰਪ, ਡੋਨਾਲਡ ਟਰੰਪ ਕਹਿ ਸ਼ਾਇਦ।
ਹੂੰ। ਹੂੰ।
ਉਹ ਮੇਰੇ ਵਾਂਗੂ ਉਚਾਰਨ ਝੜ ਜਾਂਦੇ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ।
ਮੇਰੇ ਜੀ, ਕਈ ਵਾਰੀ ਜਿਵੇਂ ਮੈਂ ਕਮੈਂਟ ਗਲਤ ਪੜ੍ਹ ਦੇਣਾ।
ਉਹ ਮੈਨੂੰ ਲੱਗਦਾ ਵੀ ਉਦਣ ਤੋਂ ਉਹਨੇ ਸਹੁੰ ਹੀ ਚੁੱਕ ਲਈ ਵੀ ਐਡਾ ਮੇਰਾ ਯਾਰ ਜਿਗਰੀ ਯਾਰ ਹੋਵੇ ਤੇ ਉਹਨੂੰ ਮੇਰੇ ਪੂਰੇ ਨਾਂ ਦਾ ਹੀ ਨਹੀਂ ਪਤਾ।
ਹੂੰ। ਹੂੰ।
ਉਹਨੇ ਆਖਿਆ ਲੈ ਹੁਣ ਤੈਨੂੰ ਉਹ ਇੱਕ ਨਾ ਫਿਲਮ ਆਈ ਸੀ ਜੀਨੇ ਨਹੀਂ ਦੂੰਗਾ ਪੁਰਾਣੇ ਸਮੇਂ 'ਚ, ਉਹਨੇ ਵੀ ਕਿਹਾ ਲੈ ਮੋਦੀ ਹੁਣ ਮੈਂ ਤੈਨੂੰ ਨਾ ਟਿਕਣ ਹੀ ਨਹੀਂ ਦੂੰਗਾ।
ਹੂੰ।
ਐਸਾ ਮਗਰ ਪਿਆ ਸਰ, ਐਸਾ ਮਗਰ ਪਿਆ, ਹੱਥ ਵੀ ਧੋਤੇ, ਪੈਰ ਵੀ ਧੋਤੇ, ਪਤਾ ਨਹੀਂ ਕੀ ਕੀ ਧੋ ਕੇ ਮਗਰ ਪੈ ਗਿਆ ਸਰ, ਤੇ ਮਗਰ ਹੀ ਪੈ ਗਿਆ।
ਜੀ। ਹੂੰ।
ਤੇ ਸਾਡੇ ਮੋਦੀ ਸਾਹਿਬ ਹੌਡੀ ਮੋਦੀ, ਅਬ ਕੇ ਬਾਰ ਟਰੰਪ ਸਰਕਾਰ, my dear friend Donald Trump, ਇਹੋ ਜਿਹੇ ਜੁਮਲੇ ਘੜਦੇ ਰਹੇ।
ਜੀ।
ਤੇ ਟਰੰਪ ਨੇ ਕੀਤੀ ਕੀ? ਮੰਨ ਲਓ ਕੋਈ ਫਿਟਕਾ ਜਿਹਾ ਸਕੂਟਰ ਲਈ ਜਾਂਦਾ ਹੋਵੇ ਤੇ ਆ ਮਲੋਟ ਦੀਆਂ ਜਿਹੜੀਆਂ ਤਕੋਨੀਆਂ ਨੇ ਇੱਥੇ ਮੰਨ ਲਓ ਕਿਸੇ ਹੌਲਦਾਰ ਦੇ ਢਿੱਡ ਚੜ੍ਹ ਜਾਏ,
ਹੂੰ। ਹੂੰ। ਹੂੰ।
ਨਾ ਹੁਣ ਕੋਲ ਉਹਦੇ ਲਾਇਸੈਂਸ ਆ, ਨਾ ਉਹਦੇ ਕੋਲ ਆਰਸੀ ਆ, ਨਾ ਪ੍ਰਦੂਸ਼ਣ ਆ, ਨਾ ਬੀਮਾ ਆ, ਨੰਬਰ ਪਲੇਟ ਨਾ ਅੱਗੇ ਆ ਨਾ ਪਿੱਛੇ ਆ, ਕਾਠੀ ਉਹਦੀ ਜਿਹੜੀ ਆ ਉਹ ਦੂਰੀ ਤੀਰੀ ਹੋ ਕੇ ਡਿੱਗਣ ਡਈ ਆ, ਬੁਰੇ ਹਾਲ ਬੌਂਕੇ ਦਿਹਾੜੇ ਆ।
ਜੀ। ਹੂੰ।
ਹੁਣ ਹੌਲਦਾਰ ਨਾਲੇ ਤੇ ਬੈਠਕਾਂ ਕਢਾਈ ਜਾਂਦਾ, ਸਾਰੀ ਦੁਨੀਆ ਵੇਖੀ ਜਾਂਦੀ ਹੈ, ਜਲੂਸ ਨਿਕਲਦਾ, ਨਾਲੇ ਉਹ ਚਲਾਨ ਕੱਢੀ ਜਾਂਦਾ। ਦੋਨੀਆਂ ਚੀਜ਼ਾਂ ਨੇ
ਹੂੰ। ਜੀ।
ਵੀ ਇਹ ਤੇ ਨਾ ਕਰ, ਵੀ ਜਲੀਲ ਤੇ ਨਾ ਕਰ, ਹੁਣ ਬੈਠਕਾਂ ਤੇ ਨਾ ਕਢਾ, ਚਲਾਨ ਹੀ ਕੱਢ ਦੇ।
ਚਲਾਨ ਹੀ ਕੱਢਦੇ, ਪਰ ਦੋਨੇ ਕੰਮ ਕਰ।
ਉਹ ਦੋਵੇਂ ਚੀਜ਼ਾਂ ਹੀ ਕਰ ਗਿਆ ਨਾ ਹੌਲਦਾਰ।
ਜੀ।
ਹੁਣ ਉਹ ਕੱਲ੍ਹ ਨੂੰ ਮੈਨੂੰ ਨਾ ਘੇਰ ਲੈਣ ਇੱਥੇ ਤਕੋਨੀਆਂ ਤੇ ਵੀ ਤੂੰ ਸਾਡੇ ਮਗਰ ਪਿਆ ਸੈਂ।
ਹੂੰ।
ਤਾਂ ਗੱਲ ਸਾਹਿਬ ਆਹੀ ਆ ਕਿ ਉਹਨੇ ਲਾ ਕੇ ਸੋਹਣਿਆਂ ਨੇ ਨਾਕਾ ਅੱਜ ਪਿਆਰ ਦਾ ਤੇ ਕੱਟਦਾ ਚਲਾਨ ਦਿਲ ਦਾ।
ਜੀ।
ਉਹਨਾਂ ਨੇ ਚਲਾਨ ਵੀ ਕੱਟਿਆ ਤੇ ਨਾਲ ਸਾਡੀਆਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਈ ਜ਼ਲਾਲਤ ਭਰੀਆਂ ਜਿਹੜੀਆਂ ਨੇ ਨਾ ਗੱਲਾਂ, ਉਹ ਪੂਰੇ ਸੰਸਾਰ 'ਚ ਪਹੁੰਚਾਈਆਂ ਨੇ।
ਹੂੰ। ਜੀ।
ਸਾਡੀ ਹੋਣਾ ਕੀ ਹੁੰਦਾ ਅਖੀਰ? ਦੇਖੋ ਈਰਾਨ ਵਾਲਿਆਂ ਕੀ ਕਿਹਾ ਸੀ?
ਹੂੰ।
ਉਹਨਾਂ ਕਿਹਾ ਕਿ ਖੈਮਨੀ ਦੇ ਉਲਟ ਨਾ ਬੋਲੀ, ਡੋਨਲਡ ਟਰੰਪ ਨੂੰ ਕਿਹਾ ਅਟੈਕ ਆ ਜਾਏਗਾ,
ਹੂੰ।
ਪਤਾ ਨਾ ਲੱਗਣਾ ਵੀ ਧੁੱਪ ਸੇਕਦਿਆਂ ਕਦੋਂ ਆ ਗਿਆ ਡਰੋਨ।
ਪਰ ਅਸੀਂ ਕਿੱਥੇ? ਹੂੰ।
ਸਰ, ਈਰਾਨ ਤੇ ਅਮਰੀਕਾ ਕੋਈ ਮੁਕਾਬਲਾ? ਈਰਾਨ ਤੇ ਇੰਡੀਆ ਵਸੋਂ ਦੇ ਹਿਸਾਬ ਨਾਲ ਲਾ ਲਓ।
ਪਰ ਫਿਰ ਵੀ ਜ਼ਰੂਰਤ ਕੀਤੀ ਉਹਨਾਂ ਨੇ। ਜੀ।
ਜ਼ਰੂਰਤ ਜ਼ੈਲੈਂਸਕੀ ਯਾਰ, ਜੋਕਰ ਟਾਈਪ ਬੰਦਾ, ਵਾਈਟ ਹਾਊਸ 'ਚ ਬਹਿ ਕੇ ਕਮੇਡੀਅਨ ਲਾ ਲਓ, ਜਿਵੇਂ ਉਹ ਯੂਕਰੇਨ ਦਾ ਭਗਵੰਤ ਮਾਨ ਆ, ਦੋਨਾਂ 'ਚ ਸਮਾਨਤਾ ਹੈ ਨਾ।
ਹੂੰ। ਜੀ।
ਆਪਣਾ ਜਿਹੜਾ ਪ੍ਰੋਗਰਾਮ ਹੋਇਆ ਸੀ ਜਦੋਂ ਆਈ ਵਰਲਡ ਨਵਾਂ ਨਵਾਂ ਹੀ ਸੀ ਹਾਲੇ, ਤੇ ਉੱਥੇ ਆਪਣਾ ਇੱਕ ਟਾਈਟਲ ਸੀ ਪ੍ਰੋਗਰਾਮ ਦਾ, ਭਗਵੰਤ ਮਾਨ ਬਣਨਗੇ ਦੂਜੇ ਜ਼ੈਲੈਂਸਕੀ।
ਹੂੰ। ਜੀ। ਤੁਹਾਨੂੰ ਤਾਂ ਟਾਈਟਲ ਹੀ ਯਾਦ ਹੈ।
ਅੱਜ ਵੀ ਮੈਨੂੰ ਯਾਦ ਹੈ। ਹਾਂਜੀ, ਟਾਈਟਲ ਵੀ ਯਾਦ ਹੈ ਸਰ।
ਹੂੰ।
ਗੱਲਾਂ ਦੱਸੋ, ਜਿਹੜੀਆਂ ਚੀਜ਼ਾਂ ਕੀਤੀਆਂ ਹੁੰਦੀਆਂ ਨੇ, ਤਾਂ ਉਹ ਕਹਿਣ ਦਾ ਮਤਲਬ ਇਹ ਆ ਕਿ ਜ਼ੈਲੈਂਸਕੀ ਵਰਗਾ ਬੰਦਾ ਉਹ ਵਾਈਟ ਹਾਊਸ ਦੇ ਵਿੱਚ ਔਖਾ ਹੋ ਜਾਂਦਾ, ਸੌਖਾ ਹੋ ਜਾਂਦਾ।
ਜੀ।
ਇਹਦੇ ਨਾਲੋਂ ਚੰਗਾ ਹੀ ਤੁਸੀਂ ਭੇੜ ਤੇ ਜਾਂਦੇ। ਇੱਕ ਵਾਰੀ ਚਾਈਨਾ ਵਾਲਿਆ ਕਿਹਾ, ਸ਼ੀ ਜਿਨਪਿੰਗ ਨੇ ਕਿਹਾ ਆ ਜਾ, ਜਿੱਧਰ ਮਰਜ਼ੀ ਆ ਜਾ।
ਹੂੰ।
ਉਹ ਜਿਵੇਂ ਕਹਿੰਦੇ ਲੜ ਕੇ ਵੇਖਣਾ ਲੜ ਕੇ ਵੇਖ ਲੈ ਪੁੱਤ, ਖੇਡ ਕੇ ਵੇਖਣਾ ਖੇਡ ਕੇ ਵੇਖ ਲੈ।
ਜੀ।
ਤਾਂ ਫਿਰ ਕਿੱਥੋਂ ਚੱਲਿਆ ਜੀ, ਇੰਨਾ ਲਾ ਦੂੰ ਇੰਨਾ ਲਾ ਦੂੰ। ਨਾ ਲਾ ਜਿਹੜਾ ਲਾਉਣਾ ਯਾਰ, ਕਰ ਲਾ ਜਿਹੜਾ ਕੁਝ ਕਰਨਾ।
ਹੂੰ।
ਜੋ ਸਾਡਾ ਕੱਟਾ ਧੁੱਪੇ ਬੰਨਣਾ ਬੰਨ ਕੇ ਦਿਖਾਇਆ, ਕੀ ਹੋ ਗਿਆ?
ਪਰ ਅਸੀਂ ਕਿਹਾ ਨਹੀਂ ਨਾ ਕੁਛ, ਸਾਡੇ ਵੱਲੋਂ ਤਾਂ ਕੁਛ ਵੀ ਨਹੀਂ। ਅਸੀਂ ਤਾਂ ਨਾਂ ਹੀ ਨਹੀਂ ਲਿਆ। ਪਾਰਲੀਮੈਂਟ 'ਚ ਵੀ ਆਹੀ ਰੌਲਾ ਵੀ ਨਾਂ ਤੇ ਲੈ ਦਿਓ, ਤੇ ਨਾਂ ਹੀ ਨਹੀਂ ਲੈ ਰਹੇ।
ਨਹੀਂ, ਇਹਨਾਂ ਤੋਂ ਕਹਾ ਲਓ, ਇਹਨਾਂ ਤੋਂ ਕਹਾ ਲਓ, ਇਹਨਾਂ ਦਾ ਚਨਕਿਆ।
ਹੂੰ।
ਉਹ ਕਹੇਗਾ ਬਸ ਮੈਂ ਤਾਰੇ ਤੋੜ ਲਿਆਉਣੇ ਅੰਬਰ ਤੋਂ, ਵੇਟ ਕਰੋ, ਬਸ ਚੱਲੇ ਹਾਂ, ਬਸ ਤਾਰੇ ਤੋੜਵਾ ਲਓ ਇਹਨਾਂ ਤੋਂ।
ਜੀ।
ਅੱਛਾ, ਉਹ ਤੋਂ ਬਾਅਦ ਤੁਸੀਂ ਗੱਲ ਵੇਖੋ ਕੀ ਹੋਣ ਡਈ ਹੈ ਕਹਾਣੀ। ਇੰਗਲੈਂਡ ਵਾਲਿਆਂ ਨੇ ਸੈੱਟ ਕਰ ਲਿਆ ਆਪਦਾ ਮਾਮਲਾ ਸ਼ਾਇਦ 10-12 ਚ, ਯੂਰਪ ਯੂਨੀਅਨ ਨੇ ਕਰ ਲਿਆ 15 ਚ, ਚਾਈਨਾ ਵੀ ਇੱਥੇ ਜੇ ਆ ਗਿਆ ਆਪਣੇ ਕਰੀਬ, ਹਿਸਾਬ ਨਾਲ ਕਿੱਥੋਂ ਤੁਰਿਆ, ਉਹਨਾਂ ਨੇ 25 ਚ ਬਲੇਟਤਾ, 25% ਚ, ਤੇ ਕਹਿੰਦਾ ਪੈਨਲਟੀ ਅੱਡ ਤੋਂ ਲਊਂਗਾ।
ਹੂੰ। ਜੀ।
ਲੈ ਦੱਸ, ਹਾਲੇ 5-7 ਗੋਲ ਹੋ ਗਏ ਨੇ, ਕਹਿੰਦਾ ਇੱਕ ਪੈਨਲਟੀ ਮਾਰਨੀ ਹੈ ਤੁਹਾਡੇ ਹਾਲੇ ਡੀ ਚ ਆ ਕੇ, ਜੁਰਮਾਨਾ।
ਹੂੰ। ਜੀ ਜੀ ਜੀ। ਜੁਰਮਾਨਾ ਵੀ ਅੱਡ ਲਾਓ।
ਭਰਾਵਾ ਜੇ ਕੋਈ ਹੋਰ ਹੁਣ ਤਾਂ ਹੋਰ ਸਤਾ ਲੈ ਜੇ ਕੋਈ ਕਸਰ ਹੈ ਬਾਕੀ ਹੈ ਬਈ, ਹੁਣ ਤਾਂ ਕੋਈ ਕਸਰ ਛੱਡੀ ਨਾ।
ਕਸਰ ਹੈ ਬਾਕੀ, ਬਿਲਕੁਲ। ਜੀ।
ਇਹ ਦੁਨੀਆ ਦਾ ਪਹਿਲਾ ਸਾਡਾ ਦੇਸ਼ ਬਣ ਗਿਆ ਜਿਹਦੇ ਤੇ ਪੈਨਲਟੀਆਂ ਠੋਕਣ ਡਿਆ।
ਹੂੰ।
ਬਈ ਕਿਆ ਯਾਰ, ਡੋਨਲਡ ਟਰੰਪ ਦਾ ਨਾਂ ਲੈਣ ਤੋਂ ਵੀ ਇਹ ਤਰਬਕਦੇ ਨੇ।
ਜੀ ਜੀ।
ਸੋ ਸਾਡੀ ਕੌਮਾਂਤਰੀ ਬਈ ਕੂਟਨੀਤੀ ਦਾ, ਵਿਦੇਸ਼ ਨੀਤੀ ਦਾ ਅੱਜ ਜਲੂਸ ਨਿਕਲਦਾ ਦੇਖ ਰਹੇ ਹੋ, ਜਲੂਸ ਨਿਕਲਦਾ ਦੇਖ ਰਹੇ ਹੋ।
ਜੀ।
ਤਾਂ ਮੋਦੀ ਭਗਤ ਕੀ ਕਹਿ ਰਹੇ ਆ? ਮੋਦੀ ਭਗਤ ਕਹਿ ਰਹੇ ਨੇ ਕਿ ਲਓ ਜੀ, ਇਹ ਜੇ ਤਾਂ ਬਾਜ਼ਾਰ ਖੋਲ ਦਿੰਦੇ ਕਿਸਾਨਾਂ ਵਾਸਤੇ ਤਾਂ ਸਭ ਠੀਕ ਸੀ, ਸਭ ਠੀਕ ਸੀ।
ਹੂੰ।
ਅਰੇ ਸਰ, ਤੁਸੀਂ WTO ਚ ਕਿਉਂ ਨਹੀਂ ਗਏ? ਕਿਉਂਕਿ ਇਹ ਕੋਈ ਨਜਾਇਜ਼ ਟੈਰਿਫ ਹੈ ਨਹੀਂ ਸੀ
ਜੀ।
ਇੰਡੀਆ। ਤੁਸੀਂ ਐਵੇਂ ਅੱਛਾ ਆਂਦੇ ਹੁੰਦੇ, ਨਾਲੇ ਘੁੰਡ ਵੀ ਕੱਢਣਾ ਤੇ ਨਾਲੇ ਕਲਿੱਪ ਵੀ ਵਿਖਾਉਣਾ।
ਹੂੰ।
ਇੱਕ ਪਾਸੇ ਤੁਸੀਂ ਆਂਦੇ ਜੇ ਅਸੀਂ ਵਿਸ਼ਵ ਗੁਰੂ ਆ, ਦੂਜੇ ਪਾਸੇ ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ।
ਮੇਲਾ ਮੇਲਾ।
ਤੁਸੀਂ ਕਹੋ ਕਿ ਅਸੀਂ ਗਰੀਬ ਆ, ਅਸੀਂ ਗਰੀਬ ਆ, ਅਸੀਂ ਬਈ ਇੰਨਾ ਕੁ ਬਣਦਾ ਸਾਡਾ, ਪੂਰੀ ਦੁਨੀਆ ਨੂੰ ਬੋਲੋ।
ਹੂੰ। ਜੀ। ਹਾਂ, ਬਿਲਕੁਲ। ਹੂੰ।
ਨਹੀਂ, 80 ਕਰੋੜ ਲੋਕਾਂ ਨੂੰ ਅਸੀਂ ਫ੍ਰੀ ਰਾਸ਼ਨ ਤੇ ਖਵਾਉਣਾ, ਪਰ ਅਸੀਂ ਗਰੀਬ ਨਹੀਂ ਖਵਾਉਣਾ।
ਜੀ।
ਅਸੀਂ ਗਰੀਬ ਨਹੀਂ ਅਖਵਾਉਣਾ, ਨਾ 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 ਨਾ, ਵਿਸ਼ਵ ਗੁਰੂ ਆ।
ਹੂੰ। ਜੀ, ਬਸ ਉਹ ਟੈਗ ਨਹੀਂ ਸਾਡਾ ਲਹਿਣਾ ਚਾਹੀਦਾ, ਥੱਲੇ ਜੋ ਮਰਜ਼ੀ ਹੋਈ ਜਾਵੇ।
ਸਰ, ਤੜਫਦੀਆਂ ਆਂਦਰਾਂ ਤੇ ਬੋਦੇ ਚੋਪੜੇ
ਹੂੰ। ਇਹ ਵਿਖਾ
ਵੀ ਆਂਦਰਾਂ ਤੇ ਭੁੱਖ ਨਾਲ ਫਾਕੇ ਨਾਲ ਤੜਫਦੀਆਂ ਪਈਆਂ ਤੇ ਉੱਤੇ ਬੋਦੇ ਚੋਪੜੇ ਕੀ ਕਰਨਗੇ ਤੁਹਾਡੇ?
ਜੀ।
ਅੱਛਾ, ਹੁਣ ਅੱਗੇ ਆ ਜਾਓ। ਸਭ ਇਹਨਾਂ ਚੀਜ਼ਾਂ ਦੇ ਅਸਰ ਬੜੇ ਪੈਂਦੇ ਨੇ, ਬੜੇ ਪੈਂਦੇ ਨੇ।
ਹੂੰ।
ਉਹਨਾਂ ਕੋਲ ਮੋਦੀ ਸਾਹਿਬ ਦਾ ਬੜਾ ਕੁਛ ਸੀ। ਮੈਂ ਤੁਹਾਨੂੰ ਅੱਗੇ ਕਿਹਾ ਸੀ, ਅਡਾਨੀ ਨੇ ਜਿਹੜੀ ਚੋਰੀ ਗੈਸ ਮੰਗਾਈ ਆ ਈਰਾਨ ਤੋਂ, ਸਾਰਾ ਕੁਝ ਉਹਨਾਂ ਦੇ ਕੋਲ ਆ।
ਹੂੰ। ਜੀ ਬਿਲਕੁਲ।
ਅਡਾਨੀ ਦੇ ਕਿੱਸੇ ਉਹਨਾਂ ਦੇ ਕੋਲ ਆ।
ਹੂੰ।
ਅੰਬਾਨੀ ਹੋਰਾਂ ਨੇ ਜਿਹੜਾ ਰਸ਼ੀਆ ਤੋਂ ਤੇਲ ਵੇਚਿਆ ਲਿਆ ਕੇ, ਹੈਂ, ਮੌਜਾਂ ਲੁੱਟ ਕੇ ਮਰੱਬਿਆਂ ਵਾਲੇ, ਅਸੀਂ ਰਹਿ ਕੇ ਭਾਅ ਪੁੱਛਦੇ, ਉਹ ਵੇਚ ਕੇ ਤੇ ਆਪਦੇ ਘਰ ਬੈਠੇ ਆ।
ਹੂੰ। ਜੀ।
ਤੇ ਹੁਣ ਪਾਬੰਦੀਆਂ ਸਾਡੇ ਤੇ ਲੱਗ ਗਈਆਂ, ਪਾਬੰਦੀਆਂ ਵੇ ਸੱਜਣਾ ਹੁਣ ਸਾਡੇ ਮੇਲ ਮਲਾਪਾ ਤੇ ਕਰੀਏ ਕੀ ਦੱਸੋ?
ਹੂੰ। ਹੂੰ। ਜੀ।
ਤੋ ਭਾਈ ਜਿਹੜੀ ਐਸ ਵੇਲੇ ਦੀ ਕਹਾਣੀ ਆ ਨਾ, ਉਹ ਇਹ ਆ ਜਨਾਬ ਕਿ ਜਿਹੜੀਆਂ ਇਹ ਚੀਜ਼ਾਂ ਹੁੰਦੀਆਂ ਨੇ ਨਾ ਸੁਖਮ ਸਾਹਿਬ, ਇਹਨਾਂ ਦੇ ਫਰਕ ਪੈਂਦੇ ਆ। ਇਹ ਮੋਦੀ ਜਿਹੜੀ ਮੰਡਲੀ ਹੈ, ਖਾਸ ਤੌਰ ਤੇ ਜਿਹੜਾ ਆਪਾਂ ਕਹਿੰਦੇ ਹੁੰਦੇ ਆ ਲਸ਼ਕਰੇ ਨੋਇਡਾ, ਉਹ ਹਾਲੇ ਵੀ ਕਹੀ ਜਾਂਦਾ ਕਾਲੀ ਮਤ ਕਰਨਾ, ਕਾਲੀ ਮਤ ਕਰਨਾ, ਅਭੀ ਠੀਕ ਹੋ ਜਾਏਗਾ, ਠੀਕ ਹੋ ਜਾਏਗਾ।
ਹੂੰ।
ਠੀਕ ਤੁਹਾਡਾ ਕੀ ਸਿਰ ਹੋ ਜਾਣਾ, ਸਿਰ ਜਾਂਦਿਆਂ ਦਾ ਹੋ ਜਾਣਾ।
ਹੂੰ।
ਇੱਕ ਤਰੀਕ ਨੂੰ ਚੰਗੀ ਤਰ੍ਹਾਂ ਠੀਕ ਕਰ ਦੇਗਾ।
ਜੀ, ਕੀ ਇੱਕ ਤਰੀਕ ਆ ਗਈ ਸਮਝੋ।
ਆਹੋ, ਐਡੀ ਸਰਿੰਜ ਭਰੀ ਫਿਰਦਾ, ਉਹ ਕਹਿੰਦਾ ਮੈਂ ਠੋਕੂ ਚਲਾਵਾਂ ਟੀਕਾ ਹੀ ਠੋਕੂ।
ਹੂੰ। ਜੀ।
ਅੱਛਾ, ਇਹਦੇ ਨਾਲ ਫਰਕ ਕੀ ਪੈਣਾ ਸਾਡਾ? ਅੱਛਾ, ਗੱਲ ਇਹ ਆ ਕਿ ਸਰ ਜੇ ਤੁਸੀਂ ਵੇਖੋਗੇ ਨਾ, ਤੁਸੀਂ ਐਂ ਕਰੋ ਕਿ ਜਿਹੜੇ ਟੌਪ ਦੇ 10 ਟ੍ਰੇਡ ਪਾਰਟਨਰ ਹੈ ਇੰਡੀਆ ਦੇ, ਉਹਨਾਂ ਦਾ ਡਾਟਾ ਕੱਢ ਲਓ।
ਹੂੰ।
ਸਭ ਤੋਂ ਵੱਡਾ ਸਾਈਜ਼ ਆਏਗਾ ਉਹਦੇ 'ਚ ਚਾਈਨਾ ਦਾ।
ਜੀ।
23-24 ਦੇ ਵਿੱਚ ਉਹਨਾਂ ਦੇ ਨਾਲ ਸਾਡਾ 118.41 ਅਰਬ ਡਾਲਰ ਦਾ ਵਪਾਰ ਸੀ, ਠੀਕ ਹੈ ਜੀ।
ਹੂੰ।
ਤੇ ਅਮਰੀਕਾ ਦੇ ਨਾਲ ਸਾਡਾ ਹੈਗਾ ਸੀ 118 ਪੁਆਇੰਟ ਸ਼ਾਇਦ 29 ਅਰਬ ਡਾਲਰ ਦਾ, ਯਾਨੀ ਪਹਿਲੇ ਨੰਬਰ ਤੇ ਚਾਈਨਾ, ਦੂਜੇ ਨੰਬਰ ਤੇ ਅਮਰੀਕਾ।
ਜੀ।
ਜਿਹੜੇ ਟੌਪ 10 ਨੇ ਸਾਡੇ ਟ੍ਰੇਡ ਪਾਰਟਨਰ ਸਰ, ਨੌਵਾਂ 'ਚ ਅਸੀਂ ਇੰਪੋਰਟ ਜ਼ਿਆਦਾ ਕਰਦੇ ਹਾਂ, ਐਕਸਪੋਰਟ ਘੱਟ ਕਰਦੇ ਹਾਂ, ਯਾਨੀ ਅਸੀਂ ਘਾਟੇ 'ਚ ਰਹਿੰਦੇ ਹਾਂ।
ਹੂੰ। ਹੂੰ।
ਇੱਕੋ ਵਾਹਿਦ ਅਮਰੀਕਾ ਹੈ ਜਿਹਦੇ ਚੋਂ ਅਸੀਂ 44 ਅਰਬ ਡਾਲਰ ਫਾਇਦੇ 'ਚ ਰਹਿੰਦੇ ਹਾਂ ਵਪਾਰ 'ਚ।
ਤੇ ਉੱਥੇ ਹੀ ਟੈਰਿਫ ਲੱਗ ਗਿਆ।
ਬਸ ਆਹੀ ਤੇ ਗੱਲ ਹੈ ਨਾ, ਤੋ ਕਿੱਥੇ ਆ ਕੇ ਫੁੱਟ ਗਈ ਨਹੀਂ ਜੱਟ ਦੀ ਹੈ ਤਕਦੀਰ।
ਹੂੰ।
ਤਾਂ ਜਿਹੜੀ ਇੱਕ ਜਗ੍ਹਾ ਸੀ ਜਿੱਥੋਂ ਮਤਲਬ ਕਿ ਮਾਲ ਆ ਰਿਹਾ ਸੀ, ਮਾਲ ਪਾਣੀ ਚੱਲ ਰਿਹਾ ਸੀ, ਅਗਲੇ ਨੇ ਉਹ ਵੀ ਚੀਜ਼ਾਂ ਬੰਦ ਕਰ ਦਿੱਤੀਆਂ ਤੁਰੇ ਫਿਰ।
ਜੀ ਬਿਲਕੁਲ। ਜੀ। ਹੂੰ।
ਹੁਣ ਇਹਦੇ 'ਚ ਇੱਕ ਲਾਸਟ ਤੁਹਾਨੂੰ ਹੋਰ ਦੱਸ ਦੇਵਾਂ, ਇਹ ਖਚਰਾ ਮੀਡੀਆ ਜਿਹੜਾ ਇਹ ਨਹੀਂ ਦੱਸਦਾ ਸਾਰੀਆਂ ਚੀਜ਼ਾਂ, ਹੁੰਦਾ ਕੀ ਆ ਇਹਨਾਂ ਚੀਜ਼ਾਂ ਦਾ। ਸਾਡਾ ਨਾ ਫਾਰਮਾਸਿਊਟੀਕਲ ਸੈਕਟਰ ਸਮਝਦੇ ਹੋ ਨਾ, ਦਵਾਈਆਂ ਬਣਦੀਆਂ ਨੇ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਹੂੰ।
ਆਪਾਂ ਜੈਨਰਿਕ ਦਵਾਈਆਂ ਜਿਹੜੀਆਂ, ਉਹਦੇ ਇਨਗਰੀਡੀਐਂਟ ਜਿਹੜੇ ਹੁੰਦੇ ਆ ਚਾਈਨਾ ਤੋਂ ਲੈਂਦੇ ਆ, ਸਾਡਾ ਸੈਕਟਰ ਦੇਖੋ ਕਿੱਦਾਂ ਚੱਲਦਾ ਹੈ।
ਹੂੰ।
ਤਾਂ ਅਸੀਂ ਦਵਾਈਆਂ ਬਣਾਉਂਦੇ ਆ, ਨਿਰਮਾਣ ਕਰਦੇ ਹਾਂ ਤੇ ਅਮਰੀਕਾ ਦੇ ਬਾਜ਼ਾਰ 'ਚ ਸਿੱਟਦੇ ਹਾਂ।
ਜੀ। ਜੀ।
ਉਹਦੇ ਨਾਲ ਕਮਾਈ ਚੋਖੀ ਹੁੰਦੀ ਹੈ, ਜਾਂ IT ਨਾਲ ਜੁੜੀਆਂ ਚੀਜ਼ਾਂ। ਹੁਣ ਇਹਨਾਂ ਨਾਲ ਜੇ ਆਪਾਂ ਦੇਖੀਏ ਕੁਝ ਹੋਰ ਜਿਹੜੇ ਟੈਕਸਟਾਈਲ ਵਗੈਰਾ ਜੋ ਵੀ ਆ ਸਰ, ਸਾਡੇ 4 ਕਰੋੜ ਲੋਕ ਜੁੜੇ ਹੋਏ ਨੇ ਅਮਰੀਕਾ ਦੇ ਐਕਸਪੋਰਟ 'ਚ ਹੀ।
ਲੈਣ ਦੇਣ ਨਾਲ, ਬਿਲਕੁਲ।
ਐਕਸਪੋਰਟ 'ਚ, ਜੋ ਅਸੀਂ ਐਕਸਪੋਰਟ ਕਰ ਰਹੇ ਹਾਂ, ਸੁਣੀ ਜਾਇਓ ਧਿਆਨ ਨਾਲ, ਆਪਾਂ ਬੰਦੇ ਤੇ ਪੇਂਡੂ ਜੇ ਆ, ਪਰ ਇਹਨਾਂ ਚੀਜ਼ਾਂ ਨੂੰ ਬਹੁਤ ਬਰੀਕੀ ਨਾਲ ਸਮਝ ਲੈਂਦੇ ਆ।
ਹੂੰ। ਜੀ। ਹੂੰ ਹੂੰ। ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਜੋ ਤੁਹਾਡਾ ਐਕਸਪੋਰਟ ਜਾ ਰਿਹਾ ਹੈ, ਜਿਹਦੇ ਨਾਲ ਕਮਾਈ ਹੋ ਰਹੀ ਹੈ ਅਮਰੀਕਾ ਤੋਂ, ਉਸ ਸਾਰੇ ਹੀ ਧੰਦੇਬਾਜ਼ੀ 'ਚ ਕਿੰਨੇ ਲੋਕ ਹੈ?
ਹੂੰ।
4 ਕਰੋੜ ਹੈ।
4 ਕਰੋੜ।
4 ਕਰੋੜ ਹੋ ਗਏ, ਮਤਲਬ ਕਿ ਉਹਦੇ 'ਚ ਮਾਲਕ ਵੀ ਆ ਗਏ, ਨੌਕਰ ਵੀ ਆ ਗਏ, ਪਰਿਵਾਰਕ ਜੀਅ ਵੀ ਆ ਗਏ।
ਹੂੰ।
ਇੱਕ 4 ਕਰੋੜ ਦਾ ਦਾਇਰਾ ਲਾ ਲਓ। ਜਿਵੇਂ ਤੁਹਾਡੇ ਮੋਬਾਈਲ ਦੇ ਵਿੱਚ ਕੋਈ 300 ਕੰਟੈਕਟ ਆ, ਤਾਂ ਉਹਦੇ ਚੋਂ ਲਾ ਲਓ ਵੀ 10 ਕੰਟੈਕਟ ਜਿਹੜੇ ਆ ਨਾ, ਸਮਝ ਲਓ ਕਿ ਉਹਨਾਂ ਦੀ 20,000 ਰੁਪਈਆ ਸਾਲਾਨਾ ਇਨਕਮ ਘਟ ਜਾਏਗੀ ਮੋਟਾ ਮੋਟੀ।
ਹੂੰ। ਜੀ। ਹੂੰ।
ਕਿਸੇ ਹੋਰ ਗੁਣਾ ਗਣਿਤ ਭਾਗ ਲਘੁੱਤਮ ਚ ਪੈਣ ਦੀ ਜ਼ਰੂਰਤ ਨਹੀਂ ਐ।
ਪੈਣ ਤੋਂ ਪਹਿਲਾਂ ਇੰਨਾ ਕੀ ਸਮਝੋ, ਬਿਲਕੁਲ।
ਸਮਝ ਲਓ ਕਿ 4 ਕਰੋੜ ਲੋਕ, ਸਾਲਾਨਾ 20,000 ਉਹਨਾਂ ਦਾ ਕੱਟ, ਤਾਂ ਉਹਦਾ ਮਤਲਬ ਕੀ ਹੁੰਦਾ ਕਿ ਜਿਵੇਂ ਹੁਣ ਫਾਰਮਾਸਿਊਟੀਕਲ ਸੈਕਟਰ ਹੈ ਸਰ, ਮੋਟੇ ਤੌਰ ਤੇ ਆਪਾਂ ਲਾ ਲਈਏ ਵੀ ਉਹਨਾਂ ਸਾਰਿਆਂ ਤੇ ਅਸਰ ਪੈਣਾ।
ਪੈਸਾ ਬਣਾ ਲਓ। ਹੂੰ। ਹੂੰ। ਹੂੰ।
ਜੋ 4 ਕਰੋੜ ਹੈ ਇਸ ਐਕਸਪੋਰਟ ਨਾਲ ਜੁੜੇ, ਤਾਂ ਉਹਨਾਂ ਤੇ ਮੰਨ ਲਓ 20-20 ਹਜ਼ਾਰ ਦਾ ਵੀ ਤੁਸੀਂ ਲਾ ਲਓਗੇ, ਸਾਲ ਦਾ ਕੱਟ ਪੈ ਗਿਆ, ਤਾਂ ਉਹ ਰਕਮ ਬਣਾ ਲਓ।
ਹੂੰ। ਜੀ।
ਅੱਛਾ, ਉਹਦੇ ਨਾਲ ਕੀ ਹੁੰਦਾ ਕਿ ਮੂਹਰੇ ਜਾ ਕੇ ਜੇ ਮੰਨ ਲਓ ਉਹ ਚੀਜ਼ ਹੁਣ ਟੈਰਿਫ ਲੱਗੇਗਾ, ਟੈਰਿਫ ਦਾ ਮਤਲਬ ਟੈਕਸ ਲੱਗੇਗਾ, ਉਹ ਚੀਜ਼ ਅਮਰੀਕਾ ਦੇ ਬਾਜ਼ਾਰ 'ਚ ਮਹਿੰਗੀ ਹੁੰਦੀ ਹੈ, ਫਰਜ਼ ਕਰੋ ਇੰਡੀਅਨ ਦਵਾਈ, ਜਨਰਿਕ ਦਵਾਈ, ਤਦ ਉਹਦਾ ਅਸਰ ਕੀ ਪਊਗਾ ਕਿ ਇੱਥੋਂ ਵਾਲੀਆਂ ਕੰਪਨੀਆਂ ਜਿਹੜੀਆਂ ਉਹ ਉਹਦਾ ਨਿਰਮਾਣ ਘਟਾਉਣਗੀਆਂ, ਠੀਕ ਹੈ ਨਾ, ਉਹ ਉਹਦੀ ਪ੍ਰੋਡਕਸ਼ਨ ਘਟਾ ਦੇਣਗੀਆਂ।
ਹੂੰ। ਹੂੰ। ਜੀ। ਹੂੰ। ਬਿਲਕੁਲ।
ਪ੍ਰੋਡਕਸ਼ਨ ਘਟਾਉਣ ਦਾ ਮਤਲਬ ਇਹ ਆ ਕਿ ਬਹੁਤ ਸਾਰੇ ਤੁਹਾਡੇ ਵਰਗੇ, ਮੇਰੇ ਵਰਗੇ ਜਿਹੜੇ ਕਰਮਚਾਰੀ ਆ, ਉਹਨਾਂ ਨੂੰ ਕਹਿਣਗੇ ਕਿ ਜਾਓ ਜੀ, ਸਤਿ ਸ੍ਰੀ ਅਕਾਲ। TCL ਨੇ ਕੀਤਾ ਨਾ ਹੁਣ, ਸ਼ਾਇਦ 10,000 ਕਰਮਚਾਰੀ ਜਿਹੜੇ ਆ ਉਹਨਾਂ ਨੂੰ ਲੇ ਆਫ ਕਰ ਦਿੱਤਾ।
ਹੂੰ, ਹਾਂ, ਬਿਲਕੁਲ। ਜੀ ਜੀ।
ਤੋ ਇਹ ਜਿਹੜੀ ਕਹਾਣੀ ਆ ਕੁੱਲ ਮਿਲਾ ਕੇ ਇਸ ਤਰ੍ਹਾਂ ਜੇ ਖੜਦੀ ਆ, ਤਾਂ ਬਹੁਤ ਦੂਰਗਾਮੀ ਇਹਦੇ ਅਸਰ ਪੈਣਗੇ ਜੀ।
ਮਤਲਬ ਚਿਰ ਸਥਾਈ ਇਹਦਾ ਜਿਹੜਾ ਇੱਕ ਤਾਂ ਅਸਰ ਪੈਂਦਾ ਹੈ। ਬਿਲਕੁਲ। ਹੂੰ। ਜੀ ਜੀ, ਬਿਲਕੁਲ ਜੀ। ਰੋਬਿਨ ਜੀ ਕਹਿ ਰਹੇ ਨੇ ਕਿ ਲੱਗਦਾ ਮੋਦੀ ਦਾ ਪਾਰਲੀਮੈਂਟ ਪ੍ਰੋਗਰਾਮ ਕਹਿੰਦੇ ਉਹਦੇ ਕਰਕੇ ਜਿਹੜੇ ਟਰੰਪ ਸਾਹਿਬ ਨਾਰਾਜ਼ ਨੇ ਬਈ।